ਇਹਨਾਂ ਨੇ ਡਰਾਮਾ ਬਣਾਇਆ। ਮਤਲਬ ਇਹਨਾਂ ਲੋਕਾਂ ਨੇ ਡਰਾਮਾ ਕਿਉਂ ਬਣਾਇਆ ਹੈਗਾ ਯਾਰ? ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਮੈਨੂੰ ਅੱਗੇ ਜਾ ਕੇ ਯਾਰ ਮੈਨੂੰ ਜਾ ਤਾਂ ਲੈਣ ਦਿਓ। ਡਿਪਟੀ ਸਾਹਿਬ, ਮੈਨੂੰ ਜਾ ਤਾਂ ਲੈਣ ਦਿਓ ਉੱਥੇ। ਇਹ ਕੀ ਗੱਲ ਹੋਈ ਯਾਰ? ਇਹ ਕੀ ਗੱਲ ਹੋਈ? ਇਹ ਮਾਹੌਲ ਕਿਉਂ ਨਹੀਂ ਹੈਗਾ ਯਾਰ? ਇਹਨਾਂ ਨੇ ਡਰਾਮਾ ਬਣਾਇਆ। ਮਤਲਬ ਇਹਨਾਂ ਲੋਕਾਂ ਨੇ ਡਰਾਮਾ ਕਿਉਂ ਬਣਾਇਆ ਹੈਗਾ ਯਾਰ?
ਚੱਲਦਾ ਪਿਆ।
ਇਹਨਾਂ ਨੂੰ ਡਿਪਟੀ ਸਾਹਿਬ ਇੱਕ ਕੰਮ
ਤੇ ਮੈਂ ਉਹਨਾਂ ਦੀਆਂ ਗੱਲਾਂ ਦਾ ਪ੍ਰੋਪਰ ਜਵਾਬ ਵੀ ਦੇਵਾਂਗਾ।
ਰੋਕਿਆ ਜਾ ਰਿਹਾ, ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ,
ਰੋਕਿਆ ਜਾ ਰਿਹਾ।
ਦੱਸ ਕਿ ਪਾਸੇ ਨਾਅਰੇਬਾਜ਼ੀ ਹੋ ਰਹੀ ਹੈ, ਦੂਸਰੇ ਪਾਸੇ ਕਾਂਗਰਸ ਦੇ ਵਿਧਾਇਕ ਨੇ ਜਿਹੜੇ pargat singh ਤੋਂ ਵੀ ਬਾਹਰ ਆ ਗਏ ਹੋਏ ਨੇ।
ਕਾਂਗਰਸ ਪਾਰਟੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪ੍ਰਗਟ ਨੂੰ ਗ੍ਰਿਫਤਾਰ ਕਰੋ, ਪ੍ਰਗਟ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕਾਂਗਰਸ ਪਾਰਟੀ ਹਾਏ, ਕਾਂਗਰਸ ਪਾਰਟੀ ਹਾਏ ਹਾਏ, ਕਾਂਗਰਸ ਪਾਰਟੀ ਹਾਏ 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 ਹਾਏ। ਕਰੋ ਸਿਆਪਾ ਪ੍ਰਗਟ ਦਾ, ਹਾਏ ਹਾਏ ਹਾਏ। ਕਰੋ ਸਿਆਪਾ ਪ੍ਰਗਟ ਦਾ,
ਹਾਏ ਹਾਏ ਹਾਏ।
ਕਰੋ ਸਿਆਪਾ ਪ੍ਰਗਟ ਦਾ,
pargat singh ਦੇ ਘਰ ਦੇ ਬਾਹਰ ਇਸ ਵਕਤ aam aadmi party ਦੇ ਵਰਕਰ ਨੇ, ਜਿੰਨੇ ਵੀ ਲੋਕਲ ਲੀਡਰਸ਼ਿਪ ਹੈ, ਉਹ ਇਸ ਵਕਤ ਇਹ ਦੱਸਦੇ ਕਿ ਨਾਅਰੇਬਾਜ਼ੀ ਕਰ ਰਹੀ ਹੈ ਤੇ ਬੈਰੀਕੇਡ ਨੂੰ ਤੋੜਨ ਦੀ ਜਿਹੜੀ ਕੋਸ਼ਿਸ਼
ਹੁਣੀ ਬੁਲਾ ਲਓ।
ਸਾਜੀ ਨੈਟ ਨਹੀਂ ਚੱਲਦਾ ਪਿਆ jalandhar ਵਾਲੇ ਦਾ।
ਹੁਣੀ
ਕੋਈ ਨਹੀਂ, ਕੋਈ ਨਹੀਂ।
ਜੇ ਗੱਲ ਕੀਤੀ ਜਾਵੇ ਜਿਹੜੀ ਇਹ FIR ਦਰਜ ਕੀਤੀ ਗਈ ਹੈ, ਇਸ FIR ਨੂੰ ਹਲੇ ਤੱਕ
ਗੈਵੀ। ਉਹ ਭਾਜੀ ਅਰਸ਼
ਮੇਰੇ ਘਰੇ
ਨਹੀਂ ਆਓ, ਤੁਹਾਨੂੰ ਮਿਲਾਉਣੇ ਦੋ ਚਾਰ ਬੰਦੇ ਲੈ ਆਉਣੇ ਸਰ।
ਯਾਰ, ਗੱਲ ਤਾਂ ਸੁਣੋ, ਜਦੋਂ ਉਹ ਗੱਲ ਤਾਂ ਸੁਣ ਲਓ।
ਬੁਲਾ ਲਓ ਦੋ ਚਾਰ ਬੰਦੇ, ਦੋ ਚਾਰ ਬੰਦੇ
ਬਹੁਤ ਧਰਨੇ ਲੱਗੇ ਸੀ, ਪਤਾ ਨਾ, ਤਾਂ ਫਿਰ ਮੈਨੂੰ ਕੀ ਪ੍ਰੋਬਲਮ ਹੈ ਯਾਰ? ਮੈਂ ਤਾਂ ਜਦੋਂ ਧਰਨੇ ਵਾਲੇ ਆਉਂਦੇ, ਮੈਂ ਚਾਹ ਚੂ ਪਿਲਾਉਣਾ ਹੁੰਦਾ ਇਹਨਾਂ ਨੂੰ, ਲਿਆਓ ਚਾਹ ਚੂ।
ਮੇਰਾ ਕਿਉਂ ਸੀ?
ਇਹਨਾਂ ਨੂੰ ਚਾਹ ਚੂ ਪਿਲਾਈਏ, ਲਿਆਓ।
ਮੈਂ ਲੈ ਆਉਣਾ, ਤੁਸੀਂ ਆਓ ਅੰਦਰ।
ਚਲੋ।